ਹੁਣ ਤੁਸੀਂ ਬੜੇ ਆਰਾਮ ਦੇ ਨਾਲ ਕੋਈ ਵੀ ਤੁਹਾਡਾ ਦੂਸਰਾ ਫੋਨ ਆ, ਚਾਹੇ ਤੁਹਾਡੇ ਬੱਚੇ ਦਾ ਫੋਨ ਆ, ਤੁਸੀਂ ਬੜੇ ਆਰਾਮ ਦੇ ਨਾਲ ਉਹਨੂੰ ਕੰਟਰੋਲ ਕਰ ਸਕਦੇ ਆ। ਜੋ ਵੀ ਉਸ ਫੋਨ ਦੇ ਵਿੱਚ ਤੁਹਾਡਾ ਬੱਚਾ ਦੇਖਦਾ ਹੈ, ਜੋ ਵੀ ਕਰਦਾ ਹੈ, ਤੁਹਾਡੇ ਫੋਨ ਦੇ ਵਿੱਚ ਤੁਹਾਨੂੰ ਸਾਰਾ ਪਤਾ ਲੱਗ ਜਾਊਗਾ ਵੀ ਬੱਚਾ ਕੀ ਕੀ ਕਰ ਰਿਹਾ ਹੈ। ਕਿੱਦਾਂ ਕਰਨਾ ਦੂਸਰਾ ਫੋਨ ਕੰਟਰੋਲ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਤੁਸੀਂ ਦੇਖ ਸਕਦੇ ਆ ਆਪਣੇ ਕੋਲ ਦੋ ਫੋਨ ਆ। ਮੰਨ ਲਓ ਆਹ ਤੁਹਾਡੇ ਬੱਚੇ ਦਾ ਫੋਨ ਆ, ਆਹ ਤੁਹਾਡਾ ਫੋਨ ਆ। ਮਤਲਬ ਤੁਹਾਡੀ ਸ਼ੁਰੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਵਿੱਚ ਬਹੁਤ ਨਿੱਕੀ ਨਿੱਕੀਆਂ ਸੈਟਿੰਗਾਂ, ਤੁਸੀਂ ਪੂਰੇ ਧਿਆਨ ਨਾਲ ਸੁਣ ਲਿਓ ਤਾਂ ਹੀ ਇਹ ਕੰਮ ਕਰਨਾ, ਨਹੀਂ ਤਾਂ ਨਹੀਂ ਕਰਨਾ। ਤਾਂ ਉਹਦੇ ਲਈ ਆਪਾਂ ਕੀ ਕਰਨਾ, ਮੰਨ ਲਓ ਆਪਾਂ ਆਪਣੇ ਬੱਚੇ ਦੇ ਫੋਨ ਦੇ ਵਿੱਚ ਆ ਜਾਣਾ, ਆਪਾਂ ਆਪਣੇ ਬੱਚੇ ਦੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਮਤਲਬ ਜਿਹੜਾ ਵੀ ਫੋਨ ਹੈ ਨਾ ਤੁਹਾਡੇ ਬੱਚੇ ਦਾ, ਤਾਂ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਮਤਲਬ ਕੀ ਕਰਨਾ, ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ। ਥੱਲੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਡਿਜੀਟਲ, ਥੱਲੇ ਲਿਖਿਆ ਕੰਟਰੋਲਸ। ਇੱਥੇ ਹੈ ਨਾ ਇਹ ਵਾਲੇ ਹਰੇਕ ਫੋਨ ਦੇ ਵਿੱਚ ਹੁੰਦੀ, ਕੋਈ ਇੱਦਾਂ ਦਾ ਫੋਨ ਨਹੀਂ ਜਿਹਦੇ ਵਿੱਚ ਨਹੀਂ ਇਹ ਸੈਟਿੰਗ ਹੈਗੀ। ਤਾਂ ਮਤਲਬ ਨਾ ਕੋਈ ਐਪ ਹੈ ਨਾ ਕੋਈ, ਤੁਹਾਡੇ ਫੋਨ ਦੀ ਸੈਟਿੰਗ ਹੈ, ਗੂਗਲ ਦੀ ਸੈਟਿੰਗ ਹੁੰਦੀ ਹੈ ਇਹ, ਗੂਗਲ ਦਾ ਫੀਚਰ ਹੈ ਇੱਕ ਇਹ। ਇੱਥੇ ਆਪਾਂ ਕਲਿੱਕ ਕਰਨਾ, ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਥੱਲੇ ਲਿਖਿਆ P A R E N T A L C O N T R O L S, ਤੁਸੀਂ ਦੇਖ ਸਕਦੇ ਹੈ ਨਾ, ਪੇਰੈਂਟਸ ਕੰਟਰੋਲ। ਇੱਥੇ ਆਪਾਂ ਕਲਿੱਕ ਕਰਨਾ, ਕਰਨ ਤੋਂ ਬਾਅਦ ਇੱਥੇ ਨੈਕਸਟ ਕਰਨਾ। ਇੱਥੇ ਕੀ ਕਰਨਾ ਹੈ, ਆਹ ਵਾਲਾ ਜਿਹੜਾ ਤੁਹਾਡਾ ਫੋਨ ਹੈ ਇਹਦੀ ਜਿਹੜੀ ਜੀਮੇਲ I D ਹੈ ਇੱਥੇ ਮੰਗਣੀ ਹੈ। ਇੱਥੇ ਤੁਹਾਨੂੰ ਜੀਮੇਲ I D ਭਰਨੀ ਪੈਣੀ, ਪਾਸਵਰਡ ਵੀ ਭਰਨਾ ਪੈਣਾ ਤੁਹਾਡੇ ਫੋਨ ਦਾ। ਭਰ ਕੇ ਤਾਂ ਤੁਸੀਂ ਇੱਧਰੋਂ ਵਗੈਰਾ ਸਾਰੀਆਂ ਨੂੰ ਪਰਮਿਸ਼ਨ ਦੇ ਦੇਣੀ ਆ। ਦੇਣ ਤੋਂ ਬਾਅਦ ਕੀ ਕਰਨਾ ਹੈ, ਮਤਲਬ ਤੁਹਾਡਾ ਆਹ ਵਾਲਾ ਜਿਹੜਾ ਫੋਨ ਆ, ਤੁਹਾਡੇ ਫੋਨ ਦੇ ਵਿੱਚ ਤੁਸੀਂ ਆਪਣੇ ਪਲੇ ਸਟੋਰ 'ਤੇ ਜਾਣਾ ਆ, ਉੱਥੋਂ ਮਤਲਬ ਗੂਗਲ ਦੀ ਹੀ ਐਪ ਆ, ਕੋਈ ਮਤਲਬ ਥਰਡ ਪਾਰਟੀ ਨਹੀਂ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ। ਗੂਗਲ ਦੀ ਐਪ ਹੈ ਫੈਮਿਲੀ ਲਿੰਕ, ਇਹ ਤੁਸੀਂ ਆਪਣੇ ਫੈਮਿਲੀ ਲਿੰਕ ਆ ਜਿਹੜਾ ਆਪਣੇ ਫੋਨ ਦੇ ਵਿੱਚ ਭਰ ਲੈਣਾ। ਤਾਂ ਇਹਦੇ ਵਿੱਚ ਤੁਸੀਂ ਫਿਰ ਕੀ ਕਰ ਸਕਦੇ ਆ, ਮੰਨ ਲਓ ਤੁਹਾਡਾ ਬੱਚਾ ਕਿੱਥੇ ਜਾ ਰਿਹਾ, ਤੁਸੀਂ ਲੋਕੇਸ਼ਨ ਦੇਖ ਸਕਦੇ ਆਪਣੇ ਬੱਚੇ ਦੀ ਬੜੇ ਆਰਾਮ ਦੇ ਨਾਲ, ਕਿੱਥੇ ਘੁੰਮਦਾ ਫਿਰਦਾ। ਤਾਂ ਦੂਸਰੇ ਨੰਬਰ 'ਤੇ ਤੁਸੀਂ ਆਪਣੇ ਬੱਚੇ ਦਾ ਫੋਨ ਲੌਕ ਵੀ ਕਰ ਸਕਦੇ ਆ। ਤਾਂ ਤੀਸਰੇ ਨੰਬਰ 'ਤੇ ਮਤਲਬ ਤੁਸੀਂ ਇੱਥੋਂ ਸੈੱਟ ਕਰ ਸਕਦੇ ਆ ਵੀ ਤੁਹਾਡਾ ਬੱਚਾ ਦਿਹਾੜੀ ਦੇ ਵਿੱਚ ਕਿੰਨਾ ਟਾਈਮ ਫੋਨ ਚਲਾ ਸਕਦਾ ਹੈ, ਮਤਲਬ ਪੂਰਾ ਕੰਟਰੋਲ ਕਰ ਸਕਦੇ। ਜੇਕਰ ਤੁਸੀਂ ਇੱਕ ਘੰਟਾ ਸਿਲੈਕਟ ਕਰੋਗੇ ਤਾਂ ਤੁਹਾਡਾ ਬੱਚਾ ਇੱਕ ਘੰਟਾ ਹੀ ਫੋਨ ਚਲਾ ਸਕਦਾ, ਉਸ ਤੋਂ ਵੱਧ ਨਹੀਂ ਚਲਾ ਸਕਦਾ ਹੈਗਾ। ਤਾਂ ਮਤਲਬ ਕਿਹੜੀ ਐਪ ਚਲਾ ਸਕਦਾ ਹੈ ਉਹ ਵੀ ਤੁਸੀਂ ਇੱਥੋਂ ਮਤਲਬ ਫੈਮਿਲੀ ਲਿੰਕ ਦੇ ਵਿੱਚ ਸਾਰਾ ਬਲੌਕ ਕਰ ਸਕਦੇ ਆ। ਜੇਕਰ ਤੁਸੀਂ ਚਾਹੁੰਦੇ ਆ ਵੀ ਤੁਹਾਡਾ ਬੱਚਾ ਇੰਸਟਾਗ੍ਰਾਮ ਨਹੀਂ ਚਲਾਉਣਾ ਤਾਂ ਤੁਸੀਂ ਇੱਥੋਂ ਬਲੌਕ ਕਰ ਦੋਗੇ, ਤਾਂ ਇਸ ਫੋਨ ਦੇ ਵਿੱਚ ਤੁਹਾਡੇ ਬੱਚੇ ਦੇ ਫੋਨ 'ਚ ਇੰਸਟਾਗ੍ਰਾਮ ਚੱਲਣਾ ਹੀ ਨਹੀਂ ਹੈਗਾ। ਤਾਂ YouTube 'ਤੇ ਕੋਈ ਗੰਦੀਆਂ ਵੀਡੀਓ ਦੇਖਦਾ ਤਾਂ ਉਹ ਵੀ ਤੁਸੀਂ ਇੱਥੋਂ ਬਲੌਕ ਕਰ ਸਕਦੇ ਆ। ਕਿਹੜੀ ਵੈਬਸਾਈਟ 'ਤੇ ਬੱਚਾ ਜਾ ਜਾ ਜਾਵੇ ਨਾ ਜਾਵੇ ਹੈ ਨਾ, ਮਤਲਬ ਕੋਈ ਵੈਬਸਾਈਟਾਂ ਗੰਦੀਆਂ ਮੰਦੀਆਂ ਖੋਲ੍ਹਦਾ ਤਾਂ ਉਹ ਵੀ ਤੁਸੀਂ ਇੱਥੋਂ ਸਾਰਾ ਕੁਛ ਕਰ ਸਕਦੇ ਹੋ। ਯਾਨੀ ਕਿ ਟੋਟਲੀ ਫੋਨ ਕੰਟਰੋਲ ਕਰ ਸਕਦੇ ਆ। ਤਾਂ ਮਤਲਬ ਬਹੁਤ ਜ਼ਿਆਦਾ ਹੀ ਮਤਲਬ ਫੈਮਿਲੀ ਵਾਲੇ ਬੰਦਿਆਂ ਨੂੰ ਵਧੀਆ ਵੀ ਆਪਣੇ ਬੱਚਿਆਂ ਦਾ ਫੋਨ ਕੰਟਰੋਲ ਕਰਕੇ ਸਾਰਾ ਕੁਝ ਦੇਖ ਸਕਦੇ ਆ, ਤੁਹਾਨੂੰ ਸਾਰਾ ਕੁਛ ਇੱਥੇ ਪਤਾ ਲੱਗੂਗਾ। ਤਾਂ ਮਤਲਬ ਕਿਹਦੇ ਨੂੰ ਇਹਦੇ ਬਾਰੇ ਪਤਾ ਸੀਗਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਬੜੀ ਘੈਂਟ ਇਹ ਟ੍ਰਿਕ ਹੈ, ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ। ਤਾਂ ਮਤਲਬ ਕੋਈ ਥਰਡ ਪਾਰਟੀ ਐਪ ਨਹੀਂ, ਕੋਈ ਡਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ। ਬਾਕੀ ਇਸ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਸ਼ੇਅਰ ਕਰਿਓ, ਫੈਮਿਲੀ ਵਾਲੇ ਬੰਦੇ ਤੱਕ, ਕਿਉਂਕਿ ਹਰੇਕ ਬੰਦੇ ਦੇ ਕੰਮ ਆਉਣ ਵਾਲੀ ਵੀਡੀਓ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।